ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਪਹਿਲਾ, ਵਾਸਤਵਿਕ ਸੰਖਿਆਵਾਂ, ਅਭਿਆਸ ਨੰਬਰ ਇੱਕ ਪੁਆਇੰਟ ਤਿੰਨ ਤੇ ਇਸ ਅਭਿਆਸ ਦੇ ਪਹਿਲੇ ਦੋ ਸਵਾਲ, ਪਹਿਲਾ ਤੇ ਦੂਜਾ, ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੇ ਚੈਨਲ ਦੇ ਉੱਤੇ ਤੁਹਾਡੀਆਂ ਦਸਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ। ਤੁਸੀਂ ਉਹਨਾਂ ਨੂੰ ਵੀ ਚੈਨਲ ਤੇ ਜਾ ਕੇ ਜ਼ਰੂਰ ਖੋਲ੍ਹ ਕੇ ਦੇਖੋ। ਇੱਕ ਹੈਗੀ ਏ tenth math notes, ਇੱਕ ਹੈਗੀ tenth science, ਫਿਰ ਇੱਕ ਹੈਗੀ tenth English M C B, ਇੱਕ ਹੈਗੀ tenth English literature, ਇੱਕ ਹੈਗੀ ਹੈ tenth grammar, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. ਸੋ ਦੇਖੀਏ ਹੁਣ ਇਹ ਵਾਲੇ ਸਵਾਲ। ਸੋ ਪਹਿਲਾ ਸਵਾਲ ਹੈ ਬੱਚਿਓ ਕਿ ਸਿੱਧ ਕਰੋ ਕਿ ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ। ਸੋ ਬੱਚਿਓ, ਇਹਨੂੰ ਸਿੱਧ ਕਰਨ ਲਈ ਅਸੀਂ ਕੀ ਕਰਾਂਗੇ? ਪਹਿਲੇ ਅਸੀਂ ਮੰਨਾਂਗੇ ਕਿ ਇਹ ਮੰਨ ਲਓ ਪਰਿਮੇਯ ਸੰਖਿਆ ਹੈ, ਤੇ ਫਿਰ ਅਸੀਂ ਇਹ ਸਿੱਧ ਕਰਾਂਗੇ ਕਿ ਜੋ ਅਸੀਂ ਗੱਲ ਮੰਨੀ ਸੀ ਉਹ ਝੂਠ ਸਾਬਤ ਹੋ ਗਈ। ਸੋ ਜੇ ਸਾਡੀ ਮੰਨੀ ਗੱਲ ਝੂਠ ਸਾਬਤ ਹੋ ਜਾਏਗੀ ਤੇ ਫਿਰ ਅਸੀਂ ਕਵਾਂਗੇ ਵੀ ਹਾਂ, ਜੋ ਅਸੀਂ ਮੰਨਿਆ ਸੀ ਪਰਿਮੇਯ ਸੰਖਿਆ ਹੈ ਉਹ ਗਲਤ ਸਾਬਿਤ ਹੁੰਦੀ ਹੈ, ਤੇ ਇਸ ਕਰਕੇ ਵਰਗਮੂਲ ਪੰਜ ਅਪਰਿਮੇਯ ਸੰਖਿਆ ਹੈ। ਸੋ ਅਸੀਂ ਮੰਨ ਲੈਂਦੇ ਹਾਂ, ਮੰਨ ਲਓ ਕਿ ਵਰਗਮੂਲ ਪੰਜ ਇੱਕ ਪਰਿਮੇਯ ਸੰਖਿਆ ਹੈ। ਹੁਣ ਬੱਚਿਓ, ਸਾਨੂੰ ਪਰਿਮੇਯ ਸੰਖਿਆ ਦੀ ਪਰਿਭਾਸ਼ਾ ਪਤੀ ਹੋਣੀ ਪਤਾ ਹੋਣੀ ਚਾਹੀਦੀ ਹੈ। ਪਰਿਮੇਯ ਸੰਖਿਆ ਉਹ ਹੁੰਦੀ ਹੈ ਜਿਹਨੂੰ p ਬਟਾ q ਜਾਂ a ਬਟਾ b ਜਾਂ m ਬਟਾ n ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ, ਤੇ ਜਿਹਦਾ ਹਰ ਜਿਹੜਾ ਹੈ, ਮਤਲਬ p ਬਟਾ q ਵਿੱਚ q, m ਬਟਾ n ਵਿੱਚ n ਤੇ a ਬਟਾ b ਵਿੱਚ b ਸਿਫਰ ਨਹੀਂ ਹੋ ਸਕਦਾ, ਉਹ ਸਿਫਰ ਨਹੀਂ ਹੋਣਾ ਚਾਹੀਦਾ। ਤੇ ਦੂਜੀ ਗੱਲ, p ਅਤੇ q ਦੋਨੋਂ ਅਸੀਂ ਸਹਿ ਅਭਾਜ ਲੈ ਕੇ ਚੱਲਦੇ ਹਾਂ ਤਾਂ ਕਿ ਉਹਨਾਂ ਨੂੰ ਮਿਆਰੀ ਰੂਪ ਵਿੱਚ ਵੀ ਉਹਨਾਂ ਵਿੱਚ ਜੇ ਕੋਈ ਸਾਂਝਾ ਗੁਣਨਖੰਡ ਹੈਗਾ ਤੇ ਉਹਨੂੰ ਕੱਟ ਦਿੱਤਾ ਜਾਵੇ। ਜਿੱਦਾਂ ਮੈਂ ਕਹਾਂ ਕਿ ਦੋ ਬਟਾ ਚਾਰ, ਤੇ ਦੋ ਬਟਾ ਚਾਰ ਨੂੰ ਮੈਂ ਕੀ ਕਰਾਂ? ਦੋ ਏਕਮ ਦੋ, ਦੋ ਦੂਣੀ ਚਾਰ, ਇੱਕ ਬਟਾ ਦੋ ਲਿਖ ਲਾਂਗਾ। ਹੁਣ ਇੱਕ ਬਟਾ ਦੋ ਹੋਰ ਨਹੀਂ ਕੱਟੇ ਜਾ ਸਕਦੇ। ਸੋ ਛੋਟੇ ਤੋਂ ਛੋਟੇ ਰੂਪ ਦੇ ਵਿੱਚ ਲਿਖਣਾ ਹਨਾ, ਜਿਹਦੇ ਵਿੱਚ ਅੰਸ਼ ਤੇ ਹਰ ਵਿੱਚ ਕੋਈ ਸਾਂਝਾ ਗੁਣਨਖੰਡ ਨਾ ਰਹਿ ਜਾਵੇ। ਤੇ ਜਦੋਂ ਕੋਈ ਸਾਂਝਾ ਗੁਣਨਖੰਡ ਨਹੀਂ ਹੁੰਦਾ ਤੇ ਅਸੀਂ ਉਸ ਸੰਖਿਆ ਨੂੰ ਕਹਿੰਦੇ ਸਹਿ ਅਭਾਜ। ਸੋ ਇਹ ਲਿਖਣਾ ਬੜਾ ਜ਼ਰੂਰੀ ਹੈ। ਵਰਗਮੂਲ ਪੰਜ ਬਰਾਬਰ p ਬਟਾ q ਹੋਏਗਾ। ਮੰਨ ਲੈਂਦੇ ਹਾਂ a ਬਟਾ b ਲੈ ਲਓ, p ਬਟਾ q ਲੈ ਲਓ, ਜਿੱਥੇ ਕਿ p ਅਤੇ q ਸੰਪੂਰਨ ਸੰਖਿਆਵਾਂ ਹਨ ਅਤੇ q ਸਿਫਰ ਦੇ ਬਰਾਬਰ ਨਹੀਂ ਹੈ, ਨਾਲੇ p ਅਤੇ q ਸਹਿ ਅਭਾਜ ਹਨ, ਭਾਵ ਦੋਨਾਂ ਵਿੱਚ ਕੋਈ ਸਾਂਝਾ ਗੁਣਨਖੰਡ ਨਹੀਂ ਹੈ। ਹੁਣ ਦੋਨੋਂ ਪਾਸੇ ਵਰਗ ਕਰਨ ਤੇ ਇਹਨੂੰ ਵੀ ਵਰਗ ਕਰ ਦਿਓ ਤੇ ਇਹਨੂੰ ਵੀ ਵਰਗ ਕਰ ਦਿਓ। ਸੋ ਵਰਗਮੂਲ ਪੰਜ ਦਾ ਵਰਗ ਬਰਾਬਰ p ਬਟਾ q ਪੂਰੇ ਦਾ ਵਰਗ।
ਸੋ ਵਰਗਮੂਲ ਦੇ ਨਾਲ ਵਰਗ ਕੱਟ ਗਿਆ, ਸੋ ਪੰਜ ਰਹਿ ਗਿਆ ਇਕੱਲਾ, ਤੇ ਇਹ ਬਣ ਗਿਆ p ਦਾ ਵਰਗ ਬਟਾ q ਦਾ ਵਰਗ। Q ਵਰਗ ਥੱਲੇ ਹੈਗਾ ਤੇ ਖੱਬੇ ਪਾਸੇ ਜਾ ਕੇ ਪੰਜ ਨਾਲ ਗੁਣਾ ਹੋ ਗਿਆ ਤੇ ਇਹ ਬਣ ਗਿਆ ਪੰਜ q ਵਰਗ ਬਟਾ p ਦਾ ਵਰਗ। ਇਹਨੂੰ ਅਸੀਂ ਸਮੀਕਰਨ ਨੂੰ ਨੰਬਰ ਦੇ ਦਿੱਤਾ ਇੱਕ। ਬੱਚਿਓ, ਬੜਾ ਹੀ ਮਹੱਤਵਪੂਰਨ ਸਵਾਲ ਹੈਗਾ ਤੇ ਇਸ ਸਵਾਲ ਦੇ ਆਉਣ ਦੀ ਇਮਤਿਹਾਨਾਂ ਵਿੱਚ ਪੂਰੀ ਪੂਰੀ ਸੰਭਾਵਨਾ ਹੁੰਦੀ ਹੈ। ਇਹ ਵਰਗਮੂਲ ਭਾਵੇਂ ਪੰਜ ਦੀ ਥਾਂ ਕੁਝ ਹੋਰ ਆ ਜਾਵੇ, ਦੋ ਵੀ ਆ ਸਕਦਾ ਹੈ, ਤਿੰਨ ਵੀ ਆ ਸਕਦਾ ਹੈ, ਸੱਤ ਵੀ ਆ ਸਕਦਾ ਹੈ, ਗਿਆਰਾਂ ਵੀ ਆ ਸਕਦਾ ਹੈ, ਛੇ ਵੀ ਆ ਸਕਦਾ ਹੈ। ਜਿਹੜੀ ਸੰਖਿਆ ਦਾ ਪੂਰਨ ਵਰਗਮੂਲ ਨਹੀਂ ਕੱਢਿਆ ਜਾ ਸਕਦਾ, ਠੀਕ ਹੈ ਨਾ, ਉਹ ਸੰਖਿਆ ਕੋਈ ਵੀ ਦੇ ਸਕਦੇ ਨੇ। ਉਹ ਤੇਰਾਂ ਦੇ ਸਕਦੇ ਨੇ, ਨੌ ਨੌ ਦਾ ਤੇ ਹੋ ਜਾਂਦਾ, ਨੌ ਤਿੰਨ ਤੀਆ ਨੌ ਹੋ ਜਾਂਦਾ, ਅੱਠ ਦੇ ਸਕਦੇ ਨੇ, ਸੱਤ ਦੇ ਸਕਦੇ ਨੇ। ਸੋ ਉਹ ਤੋਂ ਘਬਰਾਉਣਾ ਨਹੀਂ ਹੈਗਾ, ਤੁਸੀਂ ਸਵਾਲ ਇੱਦਾਂ ਹੀ ਕਰਨਾ ਪੂਰਾ, ਠੀਕ ਹੈ। ਹੁਣ ਬੱਚਿਓ ਦੇਖੋ, ਜੇ ਪੰਜ ਕਿਊ ਵਰਗ ਬਰਾਬਰ ਪੀ ਵਰਗ ਹੈ, ਇਹਦਾ ਮਤਲਬ ਕੀ ਹੁੰਦਾ ਹੈ ਕਿ ਪੀ ਵਰਗ ਵਿੱਚ ਪੰਜ ਜ਼ਰੂਰ ਹੋਏਗਾ, ਭਾਵ ਪੀ ਵਰਗ ਪੰਜ ਨਾਲ ਭਾਗ ਹੋ ਰਿਹਾ ਹੈ। ਕਿਉਂਕਿ ਦੇਖੋ ਨਾ, ਜੇ ਮੈਂ ਇੱਥੇ ਪੱਚੀ ਲਿਖ ਦੇਵਾਂ ਤੇ ਪੰਜਵਾਂ ਦੇ ਪੱਚੀ ਹੋ ਜਾਏਗਾ, ਠੀਕ ਹੈ ਨਾ। ਇਹ ਇਹਦੇ ਵਰਗ ਦੇ ਬਰਾਬਰ ਮਤਲਬ ਕੀ ਹੈ, ਕਿਉਂਕਿ ਪੰਜ ਇੱਥੇ ਆ ਰਿਹਾ, ਗੁਣਾ ਹੋ ਰਿਹਾ ਤੇ ਇਹਦੇ ਬਰਾਬਰ ਹੈਗਾ, ਇਹਦਾ ਮਤਲਬ ਇਹ ਵੇ ਕਿ ਇਹ ਜਿਹੜਾ ਸੱਜੇ ਪਾਸਾ ਹੈ ਇਹ ਪੰਜ ਨਾਲ ਭਾਗ ਹੋਏਗਾ, ਭਾਵ ਪੰਜ ਪੀ ਵਰਗ ਦਾ ਭਾਜਕ ਜਾਂ ਗੁਣਨਖੰਡ ਹੈ। ਇਹਦਾ ਮਤਲਬ ਹੁੰਦਾ ਬੱਚਿਓ, ਠੀਕ ਹੈ ਨਾ। ਇਹ ਯਾਦ ਰੱਖਣਾ, ਇਹ ਗੱਲਾਂ ਅਸੀਂ ਛੇਵੀਂ ਸੱਤਵੀਂ ਚ ਪੜ੍ਹਦੇ ਆਏ ਹਾਂ, ਪਰ ਕਈ ਵਾਰ ਅਸੀਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਤੇ ਸਾਨੂੰ ਸਮਝਣੀਆਂ ਔਖੀਆਂ ਹੋ ਜਾਂਦੀਆਂ। ਜਦੋਂ ਇੱਥੇ ਕੋਈ ਸੰਖਿਆ ਹੋਵੇ ਤੇ ਇੱਥੇ ਕੁਝ ਹੋਰ ਇਹਦਾ ਚੱਲ ਹੋਣ, ਠੀਕ ਹੈ ਨਾ, ਤੇ ਉਹ ਇਹਦਾ ਮਤਲਬ ਇਹ ਵੇ ਕਿ ਉਹ ਚੱਲ ਜੇ ਇੱਥੇ ਬਰਾਬਰ ਦਾ ਨਿਸ਼ਾਨ ਹੈ, ਯਾਨੀ ਕਿ ਚੱਲ ਜਿਹੜਾ ਹੈ ਉਹ ਸੰਖਿਆ ਦੇ ਨਾਲ ਭਾਗ ਹੁੰਦਾ ਹੈ। ਤੇ ਦੂਜੀ ਗੱਲ ਜਿਹੜੀ ਇਸੀ ਸਬਕ ਵਿੱਚ ਅਸੀਂ ਪੜ੍ਹੀ ਹੈ, ਤੁਹਾਡੇ ਦਸਵੀਂ ਦੇ ਇਮਤਿਹਾਨ ਦੇ ਆਪਣਾ ਦਸਵੀਂ ਦੀ ਕਿਤਾਬ ਦਾ ਜਿਹੜਾ ਪਹਿਲਾ ਲੈਸਨ ਜਿਹੜਾ ਅਸੀਂ ਕਰਦੇ ਪਏ ਹਾਂ ਅਧਿਆਇ, ਉਹਦੇ ਵਿੱਚ ਜਿਹੜੀ ਹੈ ਪ੍ਰਮੇਯ ਹੈਗਾ, ਉਹਦੇ ਵਿੱਚ ਇਹ ਕਹਿੰਦਾ ਹੈ ਕਿ ਜੇ ਕੋਈ ਸੰਖਿਆ ਕਿਸੇ ਵਰਗਮੂਲ ਨੂੰ ਕੋਈ ਕੋਈ ਅਭਾਜ ਸੰਖਿਆ ਜੇ ਕਿਸੇ ਵਰਗ ਪੂਰਨ ਵਰਗ ਨੂੰ ਭਾਗ ਕਰਦੀ ਹੈ ਤੇ ਉਹਦੇ ਪੂਰਨ ਤੇ ਉਹਦੇ ਵਰਗਮੂਲ ਨੂੰ ਵੀ ਭਾਗ ਕਰ ਦੇਗੀ। ਹੁਣ ਇਹਦਾ ਮਤਲਬ ਕੀ ਹੋਇਆ, ਅਸੀਂ ਲਿਖਿਆ ਇੱਥੇ, ਅਸੀਂ ਜਾਣਦੇ ਹਾਂ ਕਿ ਜੇ ਕੋਈ ਅਭਾਜ ਸੰਖਿਆ ਕਿਸੇ ਪੂਰਨ ਵਰਗ ਦਾ ਗੁਣਨਖੰਡ ਹੈ ਤਾਂ ਉਹ ਉਸ ਦੇ ਵਰਗਮੂਲ ਦਾ ਵੀ ਗੁਣਨਖੰਡ ਹੋਵੇਗੀ। ਇਹਦਾ ਮਤਲਬ ਕੀ ਹੋਇਆ, ਜੇ ਪੀ ਵਰਗ ਦਾ ਪੀ ਵਰਗ ਦਾ ਗੁਣਨਖੰਡ ਪੰਜ ਹੈ ਤੇ ਪੀ ਵਰਗ ਦਾ ਵਰਗਮੂਲ ਕੀ ਹੋ ਜਾਏਗਾ, ਪੀ ਹੋ ਜਾਏਗਾ। ਇਹਦਾ ਮਤਲਬ ਕਿ ਪੰਜ ਪੀ ਦਾ ਵੀ ਗੁਣਨਖੰਡ ਹੋਏਗੀ, ਪੀ ਨੂੰ ਵੀ ਭਾਗ ਕਰੇਗੀ, ਇਹਦਾ ਮਤਲਬ ਹੈ। ਇਸ ਤਰ੍ਹਾਂ ਪੰਜ ਪੀ ਦਾ ਵੀ ਗੁਣਨਖੰਡ ਹੈ। ਸੋ ਇਹ ਗੱਲ ਯਾਦ ਰੱਖਣੀ ਹੈ, ਜੇ ਪੰਜ ਕੋਈ ਅਭਾਜ ਸੰਖਿਆ, ਪੰਜ ਦੀ ਜਗ੍ਹਾ ਸੱਤ ਹੋ ਸਕਦਾ ਹੈ, ਤੇਰਾਂ ਹੋ ਸਕਦਾ ਹੈ, ਦੋ ਹੋ ਸਕਦਾ ਹੈ, ਤਿੰਨ ਹੋ ਸਕਦਾ ਹੈ, ਜੇ ਉਹ ਪੀ ਵਰਗ ਨੂੰ ਭਾਗ ਕਰਦੀ ਹੈ ਤੇ ਉਹ ਪੀ ਨੂੰ ਵੀ ਭਾਗ ਕਰੇਗੀ। ਇਹ ਪ੍ਰਮੇਯ ਹੈਗਾ, ਥਿਓਰਮ ਹੈਗੀ ਹੈ, ਠੀਕ ਹੈ। ਹੁਣ ਇਹ ਇਹ ਸਾਡਾ ਇੱਕ ਹਿੱਸਾ ਤਿਆਰ ਹੋ ਗਿਆ। ਹੁਣ ਅੱਗੇ ਚੱਲਦੇ ਹਾਂ।
ਇਸ ਲਈ ਕਿਉਂਕਿ ਜੇ ਉਹ P ਨੂੰ ਭਾਗ P ਨਾਲ ਭਾਗ ਹੁੰਦੀ ਹੈ ਤੇ ਭਾਗ ਕਰਕੇ ਕੁਛ R ਆਏਗਾ ਫਿਰ। ਜਿੱਦਾਂ ਮੈਂ ਕਹਾਂ ਪੈਂਤੀ ਨੂੰ ਮੈਂ ਪੰਜ ਨਾਲ ਭਾਗ ਕਰਾਂ ਤੇ ਪੰਜੂ ਸੱਤਾ ਪੈਂਤੀ ਨੂੰ ਸੱਤ ਆ ਗਿਆ। ਇਹਦਾ ਮਤਲਬ ਕਿ ਮੈਂ ਉਹਨੂੰ ਪੰਜ ਦੇ ਗੁਣਨਫਲ ਦੇ ਰੂਪ ਵਿੱਚ ਲਿਖ ਸਕਦਾ। ਇਸ ਲਈ ਅਸੀਂ P ਬਰਾਬਰ ਪੰਜ R ਲਿਖ ਸਕਦੇ ਹਾਂ, ਕਿਉਂਕਿ ਜਦੋਂ ਇਹ ਪੰਜ P ਨੂੰ ਭਾਗ ਕਰੇਗੀ ਤੇ ਉਹਦਾ ਕੋਈ ਭਾਗਫਲ ਆਏਗਾ ਤੇ ਉਹ ਅਸੀਂ ਭਾਗਫਲ ਕਿਹੜਾ ਹੈ? R ਹੈਗਾ। ਇਸ ਕਰਕੇ ਅਸੀਂ P ਨੂੰ ਪੰਜ R ਲਿਖ ਸਕਦੇ ਹਾਂ, ਜਿੱਥੇ R ਕੋਈ ਸੰਪੂਰਨ ਸੰਖਿਆ ਹੈ, ਦਸ਼ਮਲਵ ਵਿੱਚ ਨਹੀਂ, ਪੂਰਨ ਸੰਖਿਆ ਹੈਗੀ ਹੈ, ਠੀਕ ਹੈ ਨਾ। ਸੋ ਹੁਣ P ਬਰਾਬਰ ਪੰਜ R ਦਾ ਮੁੱਲ ਇੱਕ ਵਿੱਚ ਭਰ ਕੇ, ਤੇ ਸਾਡੇ ਕੋਲ ਇੱਕ ਨੰਬਰ ਕੀ ਆਇਆ ਸੀਗਾ? P ਵਰਗ ਬਰਾਬਰ ਨਹੀਂ ਪੰਜ Q ਵਰਗ ਬਰਾਬਰ P ਵਰਗ। ਸੋ P ਵਰਗ ਦੀ ਜਗ੍ਹਾ ਅਸੀਂ ਪੰਜ R ਲਿਖਾਂਗੇ। ਸੋ ਪੰਜ Q ਵਰਗ ਬਰਾਬਰ ਇੱਥੇ P, P ਸੀਗਾ ਨਾ, ਸੋ P ਦੀ ਜਗ੍ਹਾ ਅਸੀਂ ਪੰਜ R ਲਿਖ ਦਿੱਤਾ, ਪੰਜ R ਪੂਰੇ ਦਾ ਵਰਗ। ਸੋ ਇਹਦਾ ਮਤਲਬ ਕੀ ਆ? ਪੰਜ Q ਵਰਗ ਬਰਾਬਰ ਪੰਜ ਪੰਜ ਪੱਚੀ ਤੇ R ਦਾ ਵਰਗ, ਪੰਜ ਪੰਜ ਪੱਚੀ R ਦਾ ਵਰਗ। ਹੁਣ ਅਸੀਂ ਕੱਟ ਦਿੱਤਾ, ਪੰਜ ਏਕਮ ਪੰਜ, ਪੰਜ ਪੰਜ ਪੱਚੀ, ਇਹ ਬਣ ਗਿਆ Q ਵਰਗ ਬਰਾਬਰ ਪੰਜ R ਵਰਗ। ਹੁਣ ਬੱਚੋ ਪੰਜ ਇਸ ਪਾਸੇ ਆ ਗਿਆ। ਹੁਣ ਇਹਦਾ ਮਤਲਬ ਕੀ ਹੈ ਕਿ ਪੰਜ ਜਿਹੜਾ ਹੈ ਉਹ Q ਵਰਗ ਦਾ ਵੀ ਭਾਜਕ ਹੈ, Q ਵਰਗ ਦਾ ਵੀ ਗੁਣਨਖੰਡ ਹੈ ਤੇ Q ਦਾ ਵੀ ਗੁਣਨਖੰਡ ਹੈ, ਕਿਉਂਕਿ ਉਹਨੇ ਅਸੀਂ ਗੱਲ ਕਹੀ ਹੈ ਜੇ ਕੋਈ ਅਭਾਜ ਸੰਖਿਆ ਕਿਸੇ ਪੂਰਨ ਵਰਗ ਨੂੰ ਭਾਗ ਕਰਦੀ ਹੈ ਤੇ ਉਸ ਪੂਰਨ ਵਰਗ ਦੇ ਵਰਗਮੂਲ ਨੂੰ ਵੀ ਭਾਗ ਕਰੇਗੀ। ਭਾਵ ਪੰਜ Q ਵਰਗ ਅਤੇ Q ਦੋਨਾਂ ਦਾ ਭਾਜਕ ਜਾਂ ਗੁਣਨਖੰਡ ਹੈ। ਜਿਹੜੀ ਗੱਲ ਅਸੀਂ P ਵਰਗ ਦੇ ਬਾਰੇ ਕਹੀ ਸੀ, ਉਹੀ ਗੱਲ ਅਸੀਂ ਹੁਣ Q ਵਰਗ ਅਤੇ Q ਦੇ ਬਾਰੇ ਕਹਿ ਰਹੇ ਹਾਂ। ਹੁਣ ਬੱਚੋ ਪਹਿਲੇ ਅਸੀਂ ਕੀ ਕਿਹਾ ਕਿ ਪੰਜ P ਦਾ ਗੁਣਨਖੰਡ ਹੈ ਤੇ ਇੱਥੇ ਅਸੀਂ ਸਿੱਧ ਕਰ ਦਿੱਤਾ ਪੰਜ Q ਦਾ ਵੀ ਗੁਣਨਖੰਡ ਹੈ। ਇਸ ਤਰ੍ਹਾਂ ਪੰਜ P ਅਤੇ Q ਦਾ ਸਾਂਝਾ ਗੁਣਨਖੰਡ ਹੋ ਗਿਆ। ਪਰ ਬੱਚਿਓ ਅਸੀਂ ਕੀ ਕਿਹਾ ਸੀ ਪਰਿਭਾਸ਼ਾ ਦੇ ਵਿੱਚ ਕਿ ਪਰਿਮੇय ਸੰਖਿਆ P ਬਰਾਬਰ Q, Q ਸਿਫਰ ਦੇ ਬਰਾਬਰ ਨਹੀਂ ਹੈਗਾ ਤੇ P ਅਤੇ Q ਦੋਨੋਂ ਸਹਿ ਅਭਾਜ ਹਨ, ਤੇ ਸਹਿ ਅਭਾਜ ਦਾ ਮਤਲਬ ਹੁੰਦਾ ਹੈ ਉਹਨਾਂ ਦਾ ਕੋਈ ਵੀ ਸਾਂਝਾ ਗੁਣਨਖੰਡ ਨਹੀਂ ਹੈ, ਭਾਵ ਇੱਕ ਹੀ ਸਾਂਝਾ ਗੁਣਨਖੰਡ ਹੈ। ਸੋ ਕੋਈ ਉਹਨਾਂ ਦਾ ਗੁਣਨਖੰਡ ਨਹੀਂ ਹੋਣਾ ਚਾਹੀਦਾ। ਪਰ ਇੱਥੇ ਉਹਨੂੰ ਪਰਿਮੇय ਸੰਖਿਆ ਮੰਨ ਕੇ ਪੰਜ ਜਿਹੜਾ ਹੈ ਉਹ ਸਾਂਝਾ ਗੁਣਨਖੰਡ ਤਿਆਰ ਹੋ ਗਿਆ। ਪਰ ਇਹ ਇਸ ਦੇ ਉਲਟ ਹੈ ਕਿ P ਅਤੇ Q ਸਹਿ ਅਭਾਜ ਹਨ। ਅਸੀਂ ਦੇਖਿਆ P ਅਤੇ Q ਸਹਿ ਅਭਾਜ ਹਨ, ਪਰ ਇੱਥੇ ਅਸੀਂ ਦੇਖ ਰਹੇ ਹਾਂ ਕਿ ਪੰਜ ਉਹਨਾਂ ਦਾ ਸਾਂਝਾ ਗੁਣਨਖੰਡ ਤਿਆਰ ਹੋ ਗਿਆ। ਸੋ ਇਹ ਗੱਲ ਗਲਤ ਹੋ ਗਈ, ਆਪਾ ਵਿਰੋਧੀ ਹੋ ਗਈ। ਇਸ ਨਾਲ ਸਾਡੀ ਮੰਨੀ ਹੋਈ ਗੱਲ ਕਿ ਵਰਗਮੂਲ ਪੰਜ ਇੱਕ ਪਰਿਮੇय ਸੰਖਿਆ ਹੈ ਗਲਤ ਸਾਬਿਤ ਹੁੰਦੀ ਹੈ। ਸੋ ਸਾਡੀ ਮਨੌਤ ਗਲਤ ਹੋ ਗਈ। ਮਨੌਤ ਕੀ ਸੀ ਕਿ ਵਰਗਮੂਲ ਪੰਜ ਇੱਕ ਪਰਿਮੇय ਸੰਖਿਆ ਹੈ, ਤੇ ਜੇ ਮਨੌਤ ਗਲਤ ਹੋ ਗਈ ਤੇ ਕਿਹੜੀ ਬਣ ਗਈ ਉਹ? ਉਹ ਫਿਰ ਅਪਰਿਮੇय ਸੰਖਿਆ ਬਣ ਗਈ। ਇਸ ਤਰ੍ਹਾਂ ਇਹ ਸਿੱਧ ਹੁੰਦਾ ਹੈ ਕਿ ਕਿ ਵਰਗਮੂਲ ਪੰਜ ਇੱਕ ਅਪਰਿਮੇय ਸੰਖਿਆ ਹੈ। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ ਇਹ ਸਵਾਲ ਜਿਹੜਾ ਹੈ ਇਹਨੂੰ ਇਸ ਢੰਗ ਨਾਲ ਸਿੱਧ ਕੀਤਾ ਜਾਂਦਾ ਹੈ। ਆਓ ਦੇਖੀਏ ਅਗਲਾ ਸਵਾਲ।
ਹੁਣ ਅਗਲਾ ਆ ਗਿਆ ਬੱਚਿਓ, ਸਿੱਧ ਕਰੋ ਕਿ ਤਿੰਨ ਜਮ੍ਹਾਂ ਦੋ ਗੁਣਾ ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ। ਹੁਣ ਵਰਗਮੂਲ ਪੰਜ ਤੇ ਸਾਨੂੰ ਪਤਾ ਹੈ ਕਿ ਅਪਰਿਮੇਯ ਸੰਖਿਆ ਹੈਗੀ ਹੈ, ਪਰ ਉੱਥੇ ਇਹ ਦੋ ਨਾਲ ਗੁਣਾ ਹੋ ਰਹੀ ਹੈ ਤੇ ਤਿੰਨ ਨਾਲ ਜਮ੍ਹਾਂ ਹੋ ਰਹੀ ਹੈ। ਹੁਣ ਇਹਨੂੰ ਕਿੱਦਾਂ ਕਰਨਾ? ਇਹਨੂੰ ਇੱਦਾਂ ਹੀ ਕਰਦੇ ਹਾਂ, ਪਰ ਇਹ ਥੋੜ੍ਹਾ ਉਹ ਤੋਂ ਸੌਖਾ ਹੈ ਕਿਉਂਕਿ ਪੰਜ ਵਰਗਮੂਲ ਦਾ ਤੇ ਅਸੀਂ ਕਰ ਲਿਆ। ਸੋ ਮੰਨ ਲਓ ਕਿ ਤਿੰਨ ਜਮ੍ਹਾਂ ਦੋ ਗੁਣਾ ਪੰਜ ਵਰਗਮੂਲ ਇੱਕ ਪਰਿਮੇਯ ਸੰਖਿਆ ਹੈ, ਮੰਨ ਲਿਆ ਜੀ ਉੱਦਾਂ ਹੀ। ਸੋ ਤਿੰਨ ਜਮ੍ਹਾਂ ਦੋ ਗੁਣਾ ਵਰਗਮੂਲ ਪੰਜ ਇੱਕ a ਬਟਾ b ਲਿਖ ਲੈਂਦੇ ਹਾਂ, ਉੱਥੇ a ਬਟਾ b ਲੈ ਲੈਂਦੇ, p ਬਟਾ q ਨਹੀਂ ਲਿਆ, a ਬਟਾ b ਲੈ ਲੈਂਦੇ ਹਾਂ, ਜਿੱਥੇ ਕਿ a ਅਤੇ b ਦੋ ਸਹਿਭਾਜ ਸੰਪੂਰਨ ਸੰਖਿਆਵਾਂ ਹਨ, ਸਹਿਭਾਜ ਸੰਪੂਰਨ ਸੰਖਿਆਵਾਂ ਹਨ ਅਤੇ b ਸਿਫਰ ਦੇ ਬਰਾਬਰ ਨਹੀਂ ਹੈ। ਹੁਣ ਬੱਚੋ ਤਿੰਨ ਨੂੰ ਅਸੀਂ ਇੱਥੇ ਲੈ ਲਿਆ, ਸੋ ਇਹ ਕੀ ਹੋ ਗਿਆ? ਦੋ ਵਰਗਮੂਲ ਪੰਜ ਬਰਾਬਰ a ਬਟਾ b ਘਟਾ ਤਿੰਨ। ਸੋ ਇਹਨੂੰ ਅਸੀਂ ਇਹਦਾ ਸਾਂਝਾ ਕੀਤਾ ਬਰਾਬਰ, ਸੋ ਵਰਗਮੂਲ ਪੰਜ ਤੇ ਦੋ ਥੱਲੇ ਲੈ ਆਂਦਾ। ਸੋ ਇਹਨੂੰ ਅਸੀਂ ਜਦ ਐਲਸੀਐਮ ਲਿਆ ਇਹਦਾ ਤੇ a ਘਟਾ ਤਿੰਨ b ਬਟਾ ਦੋ b ਹੋ ਗਿਆ, ਠੀਕ ਹੈ ਨਾ ਬੱਚਿਓ। ਹੁਣ ਕਿਉਂਕਿ a ਅਤੇ b ਸੰਪੂਰਨ ਸੰਖਿਆਵਾਂ ਹਨ, ਇਸ ਲਈ a ਘਟਾ ਤਿੰਨ b ਬਟਾ ਦੋ b ਇੱਕ ਪਰਿਮੇਯ ਸੰਖਿਆ ਹੈ। ਕਿਉਂਕਿ ਬੱਚਿਓ ਅਸੀਂ ਇਹ ਪੜ੍ਹ ਚੁੱਕੇ ਹਾਂ ਅੱਠਵੀਂ ਜਮਾਤ ਵਿੱਚ, ਸੱਤਵੀਂ ਜਮਾਤ ਵਿੱਚ, ਸੰਪੂਰਨ ਸੰਖਿਆਵਾਂ ਦੀ ਜਿਹੜੇ ਗੁਣ ਹੁੰਦੇ ਨੇ, ਸੰਪੂਰਨ ਸੰਖਿਆਵਾਂ ਨੂੰ ਆਪਸ ਵਿੱਚ ਜਿੱਦਾਂ ਮਰਜ਼ੀ ਗੁਣਾ ਕਰ ਲਓ, ਜਿੱਦਾਂ ਮਰਜ਼ੀ ਜਮ੍ਹਾਂ ਕਰ ਲਓ, ਜਿੱਦਾਂ ਮਰਜ਼ੀ ਘਟਾ ਲਓ, ਜਿੱਦਾਂ ਮਰਜ਼ੀ ਭਾਗ ਕਰ ਲਓ, ਉਹਨਾਂ ਦਾ ਨਤੀਜਾ ਹਮੇਸ਼ਾ ਪਰਿਮੇਯ ਸੰਖਿਆ ਹੁੰਦਾ ਹੈ। ਸੋ ਮੈਂ b ਨੂੰ ਤਿੰਨ ਨਾਲ ਗੁਣਾ ਕਰ ਲਿਆ ਤੇ ਉਹਨੂੰ a ਚੋਂ ਘਟਾਤਾ, ਤੇ ਫਿਰ ਦੋ ਨੂੰ b ਨਾਲ ਗੁਣਾ ਕਰ ਲਿਆ ਤੇ ਇਹਦਾ ਜੋ ਨਤੀਜਾ ਇਹਨੂੰ ਦੋ ਨਾਲ ਦੋ b ਨਾਲ ਭਾਗ ਕਰਤਾ, ਕੋਈ ਫਰਕ ਨਹੀਂ ਪੈਂਦਾ। ਜਿੱਦਾਂ ਮਰਜ਼ੀ ਗੁਣਾ ਕਰੋ, ਘਟਾ ਕਰੋ, ਭਾਗ ਕਰੋ, ਜਮ੍ਹਾਂ ਕਰੋ, ਜਿਹੜੀਆਂ ਸੰਪੂਰਨ ਸੰਖਿਆਵਾਂ ਦੇ ਜਿਹੜੇ ਇਹ ਸਾਰੀਆਂ ਕਿਰਿਆਵਾਂ ਹੁੰਦੀਆਂ ਨੇ, ਇਹਨਾਂ ਦਾ ਨਤੀਜਾ ਹਮੇਸ਼ਾ ਸਾਨੂੰ ਪਰਿਮੇਯ ਸੰਖਿਆ ਮਿਲਦਾ ਹੈ। ਸੋ ਇਸ ਲਈ a ਘਟਾ ਦੋ b, a ਘਟਾ ਤਿੰਨ b ਬਟਾ ਦੋ b ਇੱਕ ਪਰਿਮੇਯ ਸੰਖਿਆ ਹੈ। ਭਾਵ ਹੁਣ ਬੱਚਿਓ ਜੇ ਇਹ ਪਰਿਮੇਯ ਸੰਖਿਆ ਹੋਵੇ ਤੇ ਇਹ ਕਿਹਦੇ ਬਰਾਬਰ ਹੈਗੀ ਹੈ? ਵਰਗਮੂਲ ਪੰਜ ਦੇ ਬਰਾਬਰ ਹੈ। ਇਹਦਾ ਮਤਲਬ ਕੀ ਹੋਇਆ? ਭਾਵ ਵਰਗਮੂਲ ਪੰਜ ਇੱਕ ਪਰਿਮੇਯ ਸੰਖਿਆ ਹੈ। ਪਰ ਇਹ ਗਲਤ ਹੈਗੀ ਗੱਲ, ਪਰ ਇਹ ਇਸ ਦੇ ਉਲਟ ਹੈ ਕਿ ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ। ਪਰ ਅਸੀਂ ਤੇ ਦੇਖ ਚੁੱਕੇ ਹਾਂ, ਸਿੱਧ ਵੀ ਕਰ ਚੁੱਕੇ ਹਾਂ, ਸਾਨੂੰ ਪਤਾ ਹੈ ਕਿ ਵਰਗਮੂਲ ਪੰਜ ਤੇ ਇੱਕ ਅਪਰਿਮੇਯ ਸੰਖਿਆ ਹੈ। ਤੇ ਇਦਾਂ ਕਰਕੇ ਪਤਾ ਲੱਗਦਾ ਕੀ ਹੈ ਵਰਗਮੂਲ ਪੰਜ ਇੱਕ ਪਰਿਮੇਯ ਸੰਖਿਆ ਹੈ। ਸੋ ਇਹ ਗੱਲਾਂ ਗਲਤ ਹੋ ਗਈਆਂ। ਇਸ ਤਰ੍ਹਾਂ ਇਹ ਮੰਨਣਾ ਕਿ ਤਿੰਨ ਜਮ੍ਹਾਂ ਦੋ ਪੰਜ ਵਰਗਮੂਲ ਇੱਕ ਪਰਿਮੇਯ ਸੰਖਿਆ ਹੈ, ਗਲਤ ਸਾਬਿਤ ਹੋ ਜਾਂਦਾ ਹੈ। ਸੋ ਤਿੰਨ ਜਮ੍ਹਾਂ ਦੋ ਵਰਗਮੂਲ ਪੰਜ ਇੱਕ ਅਪਰਿਮੇਯ ਸੰਖਿਆ ਹੈ। ਸੋ ਬੱਚਿਓ ਇਹ ਸਵਾਲ ਜਿਹੜੇ ਨੇ ਇਸ ਢੰਗ ਨਾਲ ਕੀਤੇ ਜਾਂਦੇ ਨੇ। ਇੱਕ ਮਨੌਤ ਮੰਨੀ ਜਾਂਦੀ ਹੈ, ਉਸ ਮਨੌਤ ਨੂੰ ਮੰਨ ਕੇ ਫਿਰ ਜੋ ਸਿਧਾਂਤ ਨੇ ਉਹਦੇ ਆਧਾਰ ਤੇ ਅੱਗੇ ਵਧਿਆ ਜਾਂਦਾ ਹੈ ਤੇ ਫਿਰ ਉਹਦੇ ਵਿੱਚ ਗੱਲ ਕੋਈ ਗਲਤ ਸਾਬਿਤ ਹੋ ਜਾਂਦੀ ਹੈ ਤੇ ਫਿਰ ਕਹਿੰਦੇ ਸਾਡੀ ਮੰਨੀ ਹੋਈ ਮਨੌਤ ਗਲਤ ਹੋ ਗਈ, ਇਸ ਕਰਕੇ ਗੱਲ ਇੱਦਾਂ ਨਹੀਂ ਇੱਦਾਂ ਹੈ, ਠੀਕ ਹੈ। ਹੁਣ ਬੱਚਿਓ ਇਸ ਸਵਾਲ ਨੂੰ ਅਸੀਂ ਇੱਕ ਹੋਰ ਵਿਧੀ ਨਾਲ ਵੀ ਕਰ ਸਕਦੇ ਹਾਂ। ਸੋ ਦੂਜੀ ਵਿਧੀ ਆਓ ਦੇਖੀਏ, ਉਹ ਵੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, ਉਹ ਤੁਹਾਨੂੰ ਸ਼ਾਇਦ ਜ਼ਿਆਦਾ ਸੌਖੀ ਲੱਗੇ ਥੋੜ੍ਹੀ। ਸੋ ਪਹਿਲੇ ਲਿਖਾਂਗੇ, ਅਸੀਂ ਜਾਣਦੇ ਹਾਂ ਕਿ ਵਰਗਮੂਲ ਪੰਜ ਇੱਕ ਪਰਿਮੇਯ ਸੰਖਿਆ ਹੈ, ਕਿਉਂਕਿ ਸਾਨੂੰ ਪਤਾ ਹੈ ਜਿਹੜੀ ਵੀ ਸੰਖਿਆ ਦਾ ਪੂਰਨ ਵਰਗ ਨਹੀਂ ਨਿਕਲਿਆ, ਪੂਰਨ ਵਰਗ ਮੂਲ ਨਹੀਂ ਕੱਢਿਆ ਜਾ ਸਕਦਾ, ਜਿਹੜੀ ਸੰਖਿਆਵਾਂ ਦਾ ਵਰਗਮੂਲ ਕੋਈ ਸੰਪੂਰਨ ਸੰਖਿਆ ਦੇ ਰੂਪ ਵਿੱਚ ਨਹੀਂ ਆਉਂਦਾ, ਉਹ ਅਪਰਿਮੇਯ ਸੰਖਿਆਵਾਂ ਹੁੰਦੀਆਂ ਨੇ, ਠੀਕ ਹੈ ਨਾ। ਤੇ ਅਸੀਂ ਵਰਗਮੂਲ ਪੰਜ ਦਾ ਪਹਿਲੇ ਸਵਾਲ 'ਚ ਕੀਤਾ ਵੀ ਹੈਗਾ ਸਿੱਧ।
ਫਿਰ ਹੁਣ ਅਸੀਂ ਇਹ ਦੋ ਗੱਲਾਂ ਇੱਦਾਂ ਲਿਖਣੀਆਂ। ਅਸੀਂ ਇਹ ਵੀ ਜਾਣਦੇ ਹਾਂ ਕਿ ਸਿਫਰ ਤੋਂ ਬਿਨਾਂ ਪਰਿਮੇय ਸੰਖਿਆ ਅਤੇ ਅਪਰਿਮੇय ਸੰਖਿਆ ਦਾ ਗੁਣਨਫਲ ਇੱਕ ਅਪਰਿਮੇय ਸੰਖਿਆ ਹੁੰਦੀ ਹੈ। ਇਹ ਤੱਥ ਹੈਗਾ, ਸਵੈ ਸਿੱਧ ਹੈਗਾ ਤੇ ਇਹ ਤੁਹਾਡੀ ਕਿਤਾਬ 'ਚ ਲਿਖਿਆ ਵੀ ਹੋਇਆ। ਸੋ ਸਿਫਰ ਤੋਂ ਬਿਨਾਂ ਜੇ ਕਿਸੇ ਵੀ ਅਪਰਿਮੇय ਸੰਖਿਆ ਨੂੰ ਕਿਸੇ ਹੋਰ ਪਰਿਮੇय ਸੰਖਿਆ ਦੇ ਨਾਲ ਗੁਣਾ ਕਰੋ ਤੇ ਉਹਦਾ ਨਤੀਜਾ ਕੀ ਮਿਲੇਗਾ? ਅਪਰਿਮੇय ਸੰਖਿਆ ਮਿਲੇਗਾ। ਹੁਣ ਦੋ ਇੱਕ ਪਰਿਮੇय ਸੰਖਿਆ ਹੈ, ਇਸ ਲਈ ਦੋ ਗੁਣਾ ਵਰਗਮੂਲ ਪੰਜ ਬਰਾਬਰ ਦੋ ਵਰਗਮੂਲ ਪੰਜ ਇੱਕ ਅਪਰਿਮੇय ਸੰਖਿਆ ਹੈ। ਸੋ ਅਸੀਂ ਇਹ ਟੋਟੇ ਕਰ ਲਏ, ਹੁਣ ਇਹਨੂੰ ਅਸੀਂ ਸਿੱਧ ਕਰਤਾ ਕਿ ਇਹ ਇੱਕ ਅਪਰਿਮੇय ਸੰਖਿਆ ਹੋ ਗਈ। ਨਾਲੇ ਦੂਜੀ ਗੱਲ ਕਿਹੜੀ ਹੈ? ਇੱਕ ਪਰਿਮੇय ਸੰਖਿਆ ਅਤੇ ਇੱਕ ਅਪਰਿਮੇय ਸੰਖਿਆ ਦਾ ਜੋੜਫਲ ਇੱਕ ਅਪਰਿਮੇय ਸੰਖਿਆ ਹੁੰਦੀ ਹੈ। ਇਹ ਦੂਜਾ ਤੱਥ ਹੈਗਾ। ਸਿਫਰ ਤੋਂ ਬਿਨਾਂ ਕਿਸੇ ਵੀ ਅਪਰਿਮੇय ਸੰਖਿਆ ਨੂੰ ਗੁਣਾ ਕਰ ਦੋ ਜਾਂ ਭਾਗ ਕਰ ਦੋ, ਕਿਸੇ ਵੀ ਸਿਫਰ ਤੋਂ ਬਿਨਾਂ ਕਿਸੇ ਵੀ ਦੂਜੀ ਪਰਿਮੇय ਸੰਖਿਆ ਨੂੰ ਗੁਣਾ ਕਰੋ, ਭਾਗ ਕਰੋ ਪਰਿਮੇय ਸੰਖਿਆ ਨੂੰ, ਉਹਦਾ ਭਾਗਫਲ ਜਾਂ ਗੁਣਨਫਲ ਜਿਹੜਾ ਆਏਗਾ ਉਹ ਅਪਰਿਮੇय ਸੰਖਿਆ ਹੋਏਗੀ। ਤੇ ਇਸੇ ਤਰ੍ਹਾਂ ਕਿਸੇ ਵੀ ਅਪਰਿਮੇय ਸੰਖਿਆ ਵਿੱਚ ਕੋਈ ਵੀ ਪਰਿਮੇय ਸੰਖਿਆ ਘਟਾ ਦਿਓ ਜਾਂ ਜੋੜ ਦਿਓ ਤੇ ਉਹਦਾ ਨਤੀਜਾ ਵੀ ਭਾਗਫਲ ਜਾਂ ਉਹਦਾ ਜੋੜਫਲ ਤੇ ਜਾਂ ਫਿਰ ਅੰਤਰ ਜਿਹੜਾ ਹੈ ਉਹ ਅਪਰਿਮੇय ਸੰਖਿਆ ਹੋਏਗਾ। ਸੋ ਨਾਲੇ ਇੱਕ ਪਰਿਮੇय ਸੰਖਿਆ ਅਤੇ ਅਪਰਿਮੇय ਸੰਖਿਆ ਦਾ ਜੋੜਫਲ ਇੱਕ ਅਪਰਿਮੇय ਸੰਖਿਆ ਹੁੰਦੀ ਹੈ। ਹੁਣ ਤਿੰਨ ਇੱਕ ਪਰਿਮੇय ਸੰਖਿਆ ਹੈ, ਸਾਨੂੰ ਪਤਾ ਹੈ। ਇਸ ਤਰ੍ਹਾਂ ਤਿੰਨ ਜਿਹੜੇ ਜੋੜਿਆ, ਤਿੰਨ ਜਮ੍ਹਾਂ ਦੋ ਵਰਗਮੂਲ ਪੰਜ ਇੱਕ ਅਪਰਿਮੇय ਸੰਖਿਆ ਹੈ। ਸੋ ਅਸੀਂ ਇਸ ਸਵਾਲ ਨੂੰ ਬੱਚਿਓ ਇਸ ਢੰਗ ਦੇ ਨਾਲ ਵੀ ਕਰ ਸਕਦੇ ਹਾਂ। ਸੋ ਐਸੀ ਪਿਆਰੇ ਵਿਦਿਆਰਥੀਓ, ਅਭਿਆਸ ਨੰਬਰ ਇੱਕ ਪੁਆਇੰਟ ਤਿੰਨ ਦੇ ਪਹਿਲੇ ਦੋ ਸਵਾਲ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।